ਢਾਬਾ ਹੈ।
ਸੋ ਇੱਕ ਜਿਹੜਾ ਤੁਹਾਡੇ ਵੱਲੋਂ ਜਾਗਰੂਕ ਮੁਹਿੰਮ ਚਲਾਈ ਗਈ ਹੈ, ਜਿਹੜਾ ਲੋਕ ਸਭਾ ਚੋਣਾਂ 2024, ਕੀ ਕਹਿਣਾ ਚਾਹੋਗੇ?
2024 ਦੇ ਜੇ ਇਹ ਚੋਣ ਹੈਗੇ ਆ, ਉਸ ਲਈ ਅਸੀਂ ਇਹ ਮੁਹਿੰਮ ਚਲਾਈ ਹੈ ਕਿ ਜਿਹੜੇ ਲੋਕੀ ਆਪਣੇ ਵੋਟ ਪਾ ਕੇ ਆਣਗੇ ਤੇ ਆਪਣੀ ਵੋਟ ਵਾਲੀ ਇੰਕ ਸਾਨੂੰ ਦਿਖਾਣਗੇ, ਆਪਣੀ ਫਿੰਗਰ ਦਿਖਾਣਗੇ, ਉਹਨਾਂ ਤੋਂ ਇਹ ਡਿਸਕਾਊਂਟ ਦਿੱਤਾ ਜਾਏਗਾ ਬ੍ਰਦਰਜ਼ ਢਾਬੇ 'ਚ। ਤੇ ਗਰਮੀ ਦੀ ਕੋਈ ਪਰਵਾਹ ਨਾ ਕਰੋ, ਵੋਟ ਪਾਓ ਤੇ ਜਲਦੀ ਨਾਲ ਸਾਡੇ ਢਾਬੇ ਤੇ ਆ ਜਾਓ। ਠੰਡਾ ਠੰਡਾ ਮੌਸਮ, ਠੰਡੀ ਲੱਸੀ ਤੇ ਨਾਲ ਸਾਡਾ ਫੂਡ ਇੰਜੋਏ।
ਕਿੰਨਾ ਕੁ ਜ਼ਰੂਰੀ ਸਮਝਦੇ ਹੋ ਜਿਹੜਾ ਮਤਦਾਨ?
ਬਹੁਤ ਜ਼ਰੂਰੀ ਹੈ। ਦੇਖੋ, ਜਿਹੜੇ ਸਾਡੇ ਅੱਗੇ ਯੰਗਸਟਰਸ ਨੇ, ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ। ਜਿਵੇਂ ਹਰ ਮਾਂ-ਬਾਪ ਆਪਣੇ ਬੱਚਿਆਂ ਲਈ ਕੁਛ ਨਾ ਕੁਛ ਨਿਆ ਕਰਨ ਦੀ, ਕੁਛ ਅੱਛਾ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਵਿੱਚ ਹੀ ਇਹ ਜਿਹੜਾ ਵੋਟ ਹੈਗਾ, ਉਹ ਵੀ ਬਹੁਤ ਜ਼ਰੂਰੀ ਹੈ। ਤੇ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈਗੇ, ਉਹ ਪੂਰੇ ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਤੇ ਡਿਸਾਈਡ ਹੁੰਦੇ ਨੇ, ਕਿਸ ਤਰ੍ਹਾਂ ਦੀ ਉਹ ਡਿਵੈਲਪਮੈਂਟਸ ਕਰਨਗੇ, ਕਿਹੋ ਜਿਹੀਆਂ ਕੰਪਨੀਆਂ ਇੰਡੀਆ 'ਚ ਲੈ ਕੇ ਆਉਣਗੇ, ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਹੀ ਨਾ ਰਹੇ।
ਸੋ ਕਿੰਨਾ ਕੁ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ?
ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਹੈ, ਕਿਉਂਕਿ ਇਹ ਜਿਹੜੀ ਸਾਡੀ ਆਊਟਲੈਟ ਹੈ, ਗੋਲਡਨ ਟੈਂਪਲ ਦੇ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ, ਤੇ ਆਲਰੇਡੀ ਜਿਸ ਸਟੇਟਸ ਆਲਰੇਡੀ ਇਲੈਕਸ਼ਨਸ ਹੋ ਚੁੱਕੇ ਹੈ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਕਿ ਬਹੁਤ
ਅੰਮ੍ਰਿਤਸਰੀਆਂ ਵਾਸਤੇ ਹੈ ਕਿ ਜਿਹੜਾ ਵੀ ਕੋਈ ਦੂਸਰੀ ਸਟੇਟ ਤੋਂ ਆਉਂਦਾ ਉਹਦੇ ਲਈ?
ਨਹੀਂ ਨਹੀਂ, ਜਿਹੜੇ ਲੋਕੀ ਇੱਥੇ ਆ ਰਹੇ ਹੈ, ਆਪਣੀ ਵੋਟਿੰਗ ਇੰਕ ਦਿਖਾਣੀ ਹੈ। ਦੇਖੋ, ਵੋਟ ਤੇ ਪੂਰੀ ਕੰਟਰੀ ਦੀ ਹੈਗੀ ਹੈ ਤੇ ਉਹਨਾਂ ਨੂੰ ਡਿਸਕਾਊਂਟ ਮਿਲੇਗਾ ਹੀ ਮਿਲੇਗਾ।
ਲੋਕਾਂ ਨੂੰ ਅਪੀਲ ਕੀ?
ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਪਣਾ ਵੋਟ ਪਾਓ, ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੀ ਆਉਣ ਵਾਲੀ ਜਨਰੇਸ਼ਨਸ ਲਈ ਬਹੁਤ ਜ਼ਰੂਰੀ ਹੈ।
ਵਾਈਡ ਕਰਾਓ ਉੱਥੇ।
ਆਪਣਾ ਨਾਮ ਦੱਸ ਕੇ ਆਪਣੇ।